ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਚੇ ਸੁੱਚੇ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ ਹਾਜ਼ਰੀਆਂ ਭਰ ਰਹੇ ਹਾਂ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜੋ ਅੱਜ ਵੀ ਜਗਿਆਸੂਆਂ ਨੂੰ ਧਰਮ ਦਾ ਰਸਤਾ, ਸੱਚ ਦਾ ਰਸਤਾ ਦਰਸਾਉਂਦੇ ਹਨ, ਜੀਵਨ ਦੀ ਜਾਂਚ ਸਿਖਾਉਂਦੇ ਹਨ। ਸੋ ਹੁਣੇ ਹੁਣੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ barsi ਦਾ ਦਿਹਾੜਾ ਲੰਘ ਕੇ ਗਿਆ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਆ ਕੇ ਮਹਾਨ ਤਪ ਕੀਤਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਕੀਤੀ, ਜੋ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਇਹ ਮਹਾਨ ਆ ਕੇ ਬਾਬਾ ਜੀ ਨੇ ਪਰਉਪਕਾਰ ਕੀਤੇ, ਇੰਨੀ ਤਪੱਸਿਆ ਕੀਤੀ। ਸੰਗਤਾਂ ਨੇ ਤਾਂ ਬਾਬਾ ਜੀ ਨੂੰ ਨਮਸਕਾਰਾਂ ਕਰਨੀਆਂ ਹੀ ਸੀ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਸੰਗਤਾਂ ਤਾਂ ਆਪਣੀਆਂ ਭਾਵਨਾ ਪੂਰੀਆਂ ਕਰਦੀਆਂ ਸਨ, ਬੇਅੰਤ ਬੇਨਤੀਆਂ ਕਰਨੀਆਂ, ਅਰਦਾਸਾਂ ਕਰਨੀਆਂ, ਭਾਵਨਾਵਾਂ ਪੂਰੀਆਂ ਕਰਦੀਆਂ ਸਨ। ਇੱਥੋਂ ਤੱਕ ਕਿ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬ੍ਰਹਮ ਗੁਰੂ ਸੀ, ਮਹਾਂਪੁਰਖ ਬਾਬਾ ਮਹਾਰਨਾਮ ਸਿੰਘ ਜੀ, ਉਹ ਵੀ ਬਾਬਾ ਨੰਦ ਸਿੰਘ ਦਾ ਬਹੁਤ ਸਤਿਕਾਰ ਕਰਦੇ ਸੀ। ਬਾਬਾ ਜੀ ਦਾ ਆਪਣਾ ਰਿਹਾਇਸ਼ ਦਾ ਤਾਂ ਜੋ ਕਮਰਾ ਸੀਗਾ, ਨੇਰ ਕੋਠੜੀ ਸੀ ਭੁੱਚੋ ਵਾਲੇ ਬਾਬਾ ਜੀ ਦੀ। ਤੇ ਬਾਬਾ ਨੰਦ ਸਿੰਘ ਨੇ ਜਦੋਂ ਜਾਣਾ, ਬਾਬਾ ਜੀ ਦਾ ਆਸਣ ਟਿੱਲੇ ਦੇ ਉੱਪਰ ਲਵਾਉਣਾ ਬਾਬਾ ਜੀ ਨੇ ਸਤਿਕਾਰ ਦਾ ਕਰਕੇ। ਇੱਕ ਦਿਨ ਐਸਾ ਹੋਇਆ, ਭੁੱਚੋ ਦੀ ਇੱਕ ਥਾਣੇਦਾਰਨੀ ਮਾਈ ਜਿਹਦਾ ਨਾਮ ਦਤਾਰ ਕੌਰ ਆ ਕੇ ਭੁੱਚੋ ਵਾਲੇ ਬਾਬਾ ਜੀ ਨੂੰ ਕਹਿਣ ਲੱਗੀ, ਬਾਬਾ ਜੀ ਲੇਟੇ ਪਏ ਆ, ਕਹਿਣ ਲੱਗੀ ਬਾਬਾ ਜੀ, ਸਿੱਧਾ ਨਾਂ ਲੈ ਕੇ ਬਾਬਾ ਜੀ ਦਾ ਜੋ ਇਤਿਹਾਸ 'ਚ ਲਿਖਿਆ ਦਾਸ ਉਹ ਕਹਿਣ ਲੱਗਿਆ, ਕਹਿੰਦੀ ਆਨੰਦ ਸਿੰਘ ਜੁੱਤੀ ਪਾ ਕੇ ਟਿੱਲੇ ਦੇ ਉੱਪਰ ਘੁੰਮਦਾ ਫਿਰਦਾ। ਬਾਬਾ ਜੀ ਥੋੜ੍ਹਾ ਜਿਹਾ ਰੋਹਬ ਦੇ ਵਿੱਚ ਆ ਕੇ ਬੈਠ ਗਏ ਉੱਠ ਕੇ, ਕਹਿੰਦੇ ਫੇਰ ਬੋਲ ਕੀ ਕਿਹਾ? ਕਹਿੰਦੇ ਜੀ ਆਨੰਦ ਸਿੰਘ ਜੁੱਤੀ ਪਾ ਕੇ ਟਿੱਲੇ ਦੇ ਉੱਤੇ ਘੁੰਮਦਾ ਫਿਰਦਾ। ਬਾਬਾ ਜੀ ਬੜੇ ਗੁੱਸੇ ਦੇ ਵਿੱਚ ਆ ਕੇ ਕਹਿਣ ਲੱਗੇ, ਜਾ ਦੇਖ ਕੇ ਆ ਕਿਤੇ ਪੈੜਾਂ ਲੱਗੀਆਂ, ਕੱਚਾ ਸੀ ਉਦੋਂ। ਜਦੋਂ ਦਾ ਕੇ ਦੇਖਿਆ ਪੈੜਾਂ ਕਿਤੇ ਵੀ ਨਹੀਂ। ਪੁੱਚੋ ਵਾਲੇ ਬਾਬਾ ਜੀ ਬਾਬਾ ਮਹਾਰਨਾਮ ਸਿੰਘ ਜੀ ਬਹੁਤ ਨਾਰਾਜ਼ ਹੋਏ ਉਹਨੂੰ, ਕਹਿਣ ਲੱਗੇ ਅੱਜ ਤੋਂ ਬਾਅਦ ਮਹਾਂਪੁਰਖਾਂ ਦਾ ਕਦੇ ਨਾਂ ਨਹੀਂ ਲੈਣਾ, ਉਹਨਾਂ ਦੇ ਪੈੜਾਂ ਤਾਂ ਕੀ ਲੱਗਣੀਆਂ ਨੇ, ਉਹਨਾਂ ਦੇ ਚਰਨ ਤਾਂ ਦੇਵੀ ਦੇਵਤੇ ਥੱਲੇ ਲੱਗਣ ਹੀ ਨਹੀਂ ਦਿੰਦੇ, ਥੱਲੇ ਹੱਥ ਰੱਖਦੇ ਆ। ਉਹਨਾਂ ਦੀ ਤਾਂ ਧੂੜੀ ਵੀ ਬਾਬਾ ਜੀ ਦੇ ਆਗਿਆ ਤੋਂ, ਆਨੰਦ ਸਿੰਘ ਦੀ ਆਗਿਆ ਤੋਂ ਬਿਨਾਂ ਲੈ ਨਹੀਂ ਸਕਦੇਗੇ।
ਸੋ ਅੱਜ ਤੋਂ ਬਾਅਦ ਉਹਨਾਂ ਨੂੰ ਮਹਾਂਪੁਰਖ ਕਹਿਣਾ, ਉਹਨਾਂ ਦਾ ਨਾਂ ਨਹੀਂ ਲੈਣਾ। ਤੇ ਭੁੱਚੋ ਵਾਲੇ ਬਾਬਾ ਜੀ ਆਪ ਵੀ ਫਿਰ ਉਦੋਂ ਤੋਂ ਲੈ ਕੇ ਮਹਾਂਪੁਰਖ ਹੀ ਕਹਿਣ ਲੱਗ ਗਏ। ਤੇ ਬਾਬਾ ਜੀ ਨੂੰ ਫਿਰ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੂੰ ਕਿਹਾ, ਭੁੱਚੋ ਵਾਲੇ ਮਹਾਂਪੁਰਖੋ, ਤੁਸੀਂ ਇੰਨਾ ਤਪ ਕੀਤਾ, ਇੰਨਾ ਹਠ ਦੇ ਨਾਲ ਜਿੰਨਾ ਤੁਸੀਂ ਤਪ ਕੀਤਾ ਇੰਨਾ ਕੋਈ ਕਰ ਨਹੀਂ ਸਕਦਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸੇਵਾ ਕਰਕੇ ਪ੍ਰਗਟ ਕਰਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਹੈ। ਸਮਾਂ ਬਹੁਤ ਭਿਆਨਕ ਆ ਰਿਹਾ ਹੈ, ਤੁਸੀਂ ਗੁਰੂ ਨਾਨਕ ਸਾਹਿਬ ਨੂੰ ਦਰਸ਼ਨ ਪ੍ਰਗਟ ਕੀਤਾ ਹੈ, ਹੋਰ ਕੋਈ ਕਰ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਤੋਂ ਨਾ ਕੋਈ ਵੱਡਾ ਨਾ ਕੋਈ ਬਰਾਬਰ ਹੈ। ਇਸ ਕਰਕੇ ਤੁਸੀਂ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਰੂਪ ਆ ਉਹ ਦੁਨੀਆ ਦੇ ਵਿੱਚ ਪ੍ਰਗਟ ਕਰੋ। ਸਮਾਂ ਭਿਆਨਕ ਆ ਰਿਹਾ ਹੈ, ਸੰਗਤਾਂ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਹੀ ਸਰੂਪ ਹੋਊ ਉਹਦਾ ਧਿਆਨ ਧਰਨਗੀਆਂ, ਉਹ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਿਆ ਕਰਨਗੇ। ਫਿਰ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਆ ਕੇ ਦਰਬਾਰ ਸਜਿਆ ਹੋਇਆ, ਕੀਰਤਨ ਹੋ ਰਿਹਾ ਹੈ। ਇੱਕ ਪ੍ਰੇਮੀ ਨੇ ਜਦੋਂ ਉਦੋਂ ਦਾ ਗੁਰੂ ਨਾਨਕ ਸਾਹਿਬ ਦਾ ਸਰੂਪ ਪ੍ਰਚਲਿਤ ਸੀ ਉਹ ਲਿਆ ਕੇ ਵਿਛਾਈ ਦੇ ਉੱਤੇ ਰੱਖ ਦਿੱਤਾ। ਬਾਬਾ ਨੰਦ ਸਿੰਘ ਨੇ ਫਿਰ ਬਚਨ ਕੀਤੇ ਭਾਈ ਨੱਥਾ ਸਿੰਘ ਜੀ, ਜੋ ਬਾਬਾ ਜੀ ਦੇ ਸ਼ਰਧਾਲੂ ਸੀ ਜਗਰਾਉਂ ਤੋਂ, ਕਹਿੰਦੇ ਨੱਥਾ ਸਿੰਘ ਸਾਨੂੰ ਭੁੱਚੋ ਵਾਲੇ ਬਾਬਾ ਜੀ ਦਾ ਗੁਰੂ ਜੀ ਦਾ ਹੁਕਮ ਵੀ ਹੋਇਆ ਸੀ ਗੁਰੂ ਨਾਨਕ ਸਾਹਿਬ ਦਾ ਸਰੂਪ ਬਣਾਉਣਾ, ਕੋਈ ਮੁਸੱਬਰ ਦੇਖ ਜਿਹੜਾ ਕੋਈ ਬਣਾਉਂਦਾ ਹੋਵੇ ਫੋਟੋ। ਨੱਥਾ ਸਿੰਘ ਕਹਿਣ ਲੱਗਾ, ਬਾਬਾ ਜੀ ਮੇਰੇ ਗੁਆਂਢ ਦੇ ਵਿੱਚ ਹੀ ਕਾਲਾ ਸਿੰਘ ਦਾ ਮੁੰਡਾ ਭਗਤ ਸਿੰਘ ਹੈ, ਬੜੇ ਵਧੀਆ ਸਰੂਪ ਬਣਾਉਂਦਾ ਹੈ। ਬਾਬਾ ਜੀ ਕਹਿਣ ਲੱਗੇ ਕੱਲ੍ਹ ਨੂੰ ਲੈ ਕੇ ਆਈ, ਲੈ ਕੇ ਆਂਦਾ, ਕੱਲ੍ਹ ਆ ਗਏ। ਬਾਬਾ ਜੀ ਆ ਗਿਆ, ਇਹ ਮੁਸੱਬਰ ਹੈ। ਬਾਬਾ ਜੀ ਨੇ ਕੋਲੇ ਬਿਠਾ ਲਿਆ, ਉਹਦੇ ਸਰੂਪ ਉਹ ਫੜ ਲਿਆ ਜਿਹੜਾ ਗੁਰੂ ਨਾਨਕ ਸਾਹਿਬ ਦਾ ਕਿਸੇ ਨੇ ਰੱਖਿਆ ਸੀ। ਬਾਬਾ ਜੀ ਸਰੂਪ ਨੂੰ ਫੜ ਕੇ ਕਹਿੰਦੇ ਭਗਤ ਸਿੰਘ ਕਾਕਾ, ਕਹਿੰਦੇ ਕਾਕਾ ਜਿਵੇਂ ਜਿਵੇਂ ਅਸੀਂ ਉਂਗਲ ਫੇਰੀ ਜਾਂਦੇ ਹਾਂ ਸਰੂਪ ਦੇ ਉੱਤੇ ਉਵੇਂ ਉਵੇਂ ਸਮਝੀ ਚੱਲੀ, ਇਸ ਤਰ੍ਹਾਂ ਬਣਾਉਣਾ। ਬਾਬਾ ਜੀ ਖੱਬੇ ਪਾਸੇ ਗੁਰੂ ਨਾਨਕ ਸਾਹਿਬ ਦੇ ਸੱਜੇ ਪਾਸੇ ਉਂਗਲ ਫੇਰਨ ਲੱਗ ਗਏ। ਗੁਰੂ ਸਾਹਿਬਾਂ ਦਾ ਚਰਨ ਨੰਗਾ ਹੈ, ਚਰਨ ਦੇ ਵਿੱਚ ਪਦਮ ਹੈ, ਹੱਥ ਨੰਗਾ, ਹੱਥ ਦੇ ਵਿੱਚ ਮਾਲਾ ਫੜੀ ਹੋਈ ਹੈ। ਉੱਪਰ ਨੂੰ ਚਲੇ ਗਏ, ਗੁਰੂ ਸਾਹਿਬ ਦੇ ਨੇਤਰ ਖੁੱਲ੍ਹੇ ਨੇ, ਪਿੱਛੇ ਜੋ ਸੁਨਹਿਰੀ ਕਿਰਨਾਂ ਨੇ ਉਹ ਖੱਬੇ ਪਾਸੇ ਆ ਗਏ ਬਾਬਾ ਜੀ। ਗੁਰੂ ਸਾਹਿਬ ਦਾ ਇੱਕ ਹੱਥ ਵੀ ਗੁਪਤ ਹੈ, ਚਰਨ ਵੀ ਗੁਪਤ ਹੈ, ਉਹ ਦੇਵੀ ਦੇਵਤਿਆਂ ਵਾਸਤੇ ਗੁਪਤ ਰੂਹਾਂ ਵਾਸਤੇ ਹੈ, ਜਿਹੜਾ ਸੱਜਾ ਚਰਨ ਹੈ ਇਹ ਦੁਨਿਆਵੀ ਲੋਕਾਂ ਵਾਸਤੇ ਹੈ। ਸਾਰਾ ਕੁਝ ਸਮਝਾਇਆ ਉਹਨੂੰ, ਐਸਾ ਕੋਈ ਕਰਿਸ਼ਮਾ ਦਿਖਾਇਆ ਗੁਰੂ ਨਾਨਕ ਸਾਹਿਬ ਨੇ, ਉਹ ਮਸਤ ਹੀ ਹੋ ਗਿਆ। ਘਰੇ ਜਾ ਕੇ ਮੰਜੇ ਤੇ ਬੈਠਾ ਰਿਹਾ ਕਰੇ, ਨਾ ਕੋਈ ਪ੍ਰਸ਼ਾਦਾ ਛਕੇ, ਨਾ ਕੋਈ ਗੱਲਬਾਤ ਕਰੇ, ਨਾ ਸੌਵੇਂ। ਬਾਬਾ ਉਹਨਾਂ ਦੇ ਫਿਰ ਪਿਤਾ ਜੀ ਆ ਕੇ ਕਾਲਾ ਸਿੰਘ ਕਹਿਣ ਲੱਗੇ, ਬਾਬਾ ਨੰਦ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਜਦੋਂ ਦਾ ਤੁਸੀਂ ਮੇਰੇ ਲੜਕੇ ਨੂੰ ਸਮਝਾਇਆ ਸਰੂਪ ਬਣਾਉਣ ਵਾਸਤੇ, ਉਹ ਤਾਂ ਮਸਤ ਹੀ ਹੈ, ਕਿਤੇ ਪਾਗਲ ਨਾ ਹੋ ਜੇ। ਬਾਬਾ ਨੰਦ ਸਿੰਘ ਨੇ ਬਚਨ ਕੀਤਾ, ਨਹੀਂ, ਉਹਨੂੰ ਗੁਰੂ ਨਾਨਕ ਸਾਹਿਬ ਨੇ ਝਲਕ ਦਿਖਾਈ ਹੈ, ਠੀਕ ਹੋ ਜਾਊਗਾ, ਥੋੜ੍ਹੇ ਦਿਨਾਂ ਨੂੰ ਠੀਕ ਹੋ ਜਾਊਗਾ, ਫਿਰ ਉਹ ਸਰੂਪ ਬਣਾਉਣਾ ਹੈ। ਤਿੰਨ ਚਾਰ ਦਿਨਾਂ ਵਿੱਚ ਠੀਕ ਹੋ ਗਿਆ। ਫਿਰ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਨੇ ਬਚਨ ਕੀਤਾ, ਤੂੰ ਗੁਰੂ ਨਾਨਕ ਸਾਹਿਬ ਦਾ ਜਿਹੜਾ ਇਹ ਸਰੂਪ ਆ ਤੇਜ ਪ੍ਰਤਾਪ ਝੱਲ ਨਹੀਂ ਸਕਦਾ, ਤੂੰ ਅਰਦਾਸ ਕਰਕੇ ਗੁਰੂ ਨਾਨਕ ਸਾਹਿਬ ਦਾ ਸਰੂਪ ਬਣਾਉਣ ਲੱਗ ਜਾਣਾ, ਜਿਹੜਾ ਹਿੱਸਾ ਬਣਾਉਣਾ ਹੋਇਆ ਕਰੇਗਾ ਓਨੇ ਹਿੱਸੇ ਦੇ ਤੈਨੂੰ ਦਰਸ਼ਨ ਹੋਇਆ ਕਰਨਗੇ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਸਰੂਪ ਦਰਸ਼ਨ ਕਰਕੇ ਭਗਤ ਸਿੰਘ ਨੇ ਤਿਆਰ ਕੀਤੇ, ਜੋ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਇਹ ਸਹੀ ਸਰੂਪ ਆ। ਇਸ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਮਹਾਨ ਕਮਾਈ। ਇਹ ਜ਼ਿਆਦਾ ਬੋਲਣ ਦਾ ਟਾਈਮ ਨਹੀਂ ਹੁੰਦਾ। ਸੋ ਬਾਬਾ ਜੀ ਦੀਆਂ ਬੇਅੰਤ ਕਮਾਈਆਂ ਕਵਿਤਾ ਦੇ ਵਿੱਚ ਸਰਵਣ ਕਰੋ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇਸ ਸੰਸਾਰ ਦੇ ਉੱਤੇ ਆ ਕੇ ਕਿਵੇਂ ਜਾਪ ਤਪ ਸੇਵਾ ਤਿਆਗ ਬਰਾਵ ਕਿਸ ਤਰ੍ਹਾਂ ਕੀਤਾ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਤੋਂ ਵਰੋਂ ਸਾਹਿਬ ਮਹਾਂਪੁਰਖ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਰਚਨਾ ਨੂੰ ਇਸ ਤਰ੍ਹਾਂ ਸਰਵਣ ਕਰੋ। ਇਸ ਜਗਤ ਦੇ ਅੰਦਰ ਸੀ ਜਦ ਨੇਰਾ ਛਾਇਆ ਜੀ, ਨੇਰ ਮਿਟਾਉਣੇ ਖਾਤਰ ਬਾਬਾ ਨੰਦ ਸਿੰਘ ਆਇਆ ਜੀ।
ਸੱਚ ਦੇ ਸੂਰਜ ਚੜ੍ਹ ਕੇ ਕੀਤੀ ਜੋ ਰਸ਼ਨਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਸ਼ੇਰਪੁਰੇ ਵਿੱਚ ਆ ਕੇ ਕਰਨ ਲੱਗੇ ਭਗਤੀ ਜੀ, ਭਗਤੀ ਵਾਲਾ ਫੜਿਆ ਰਸਤਾ ਅਸਲ ਬਰਕਤੀ ਜੀ।
ਵਿੱਚ ਉਜਾੜਾਂ ਵਿਚਰੇ ਨਾ ਕੋਈ ਜਗ੍ਹਾ ਬਣਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਨੀਂਦ ਭੁੱਖ ਨੂੰ ਜਿੱਤਿਆ ਤਜੇ ਕੁੱਲ ਪਦਾਰਥ ਜੀ, ਇੱਕੋ ਸਿਮਰਨ ਬਾਝੋਂ ਨਾ ਕੋਈ ਹੋਰ ਸੁਆਰਥ ਜੀ।
ਅਕਾਲ ਪੁਰਖ ਦੀ ਇੱਕੋ ਜਾਣੋ ਓਟ ਤਕਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਕੀਤੀ ਕਠਨ ਤਪੱਸਿਆ ਭੋਰਿਆਂ ਦੇ ਵਿੱਚ ਵੜ ਕੇ ਤੇ, ਜਿੱਤ ਲਏ ਪੰਜ ਵੈਰੀ ਗਿਆਨ ਹੱਥ ਡੰਡਾ ਫੜ ਕੇ ਤੇ।
ਤਿਆਗੀ ਅਤੇ ਬੈਰਾਗੀ ਮਾਇਆ ਮਨੋਂ ਭੁਲਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਸਾਂਝਾ ਹੀ ਉਪਦੇਸ਼ ਦਿੰਦੇ ਜੋ ਚਾਰੇ ਵਰਨੀ ਜੀ, ਲੱਖਾਂ ਦੁਨੀਆ ਲਾਤੀ ਗੁਰੂ ਨਾਨਕ ਦੇ ਚਰਨੀ ਜੀ।
ਗੁਰੂ ਨਾਨਕ ਦੀ ਫੋਟੋ ਆਪ ਨੇ ਸਹੀ ਲਗਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਧਾਰ ਕੇ ਖਿਮਾ ਗਰੀਬੀ ਜੋ ਜਰ ਵਸਤੂ ਨੂੰ ਜਰਿਆ, ਗੁਰੂ ਗ੍ਰੰਥ ਸਾਹਿਬ ਚੋਂ ਪ੍ਰਗਟ ਗੁਰੂ ਨਾਨਕ ਕਰਿਆ।
ਪ੍ਰਗਟ ਸੇਵਾ ਕੀਤੀ ਪ੍ਰਤੱਖ ਭੋਗ ਲਵਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਚਨ ਕਮਾਏ ਜੀ, ਪ੍ਰਗਟ ਸਤਿਗੁਰ ਮਾਨਿਓ ਤੁਸੀਂ ਵਿੱਚ ਅਮਲ ਦੇ ਲਿਆਏ ਜੀ।
ਜਿਤਨੀ ਵੀ ਗੁਰਬਾਣੀ ਆਪ ਦੇ ਉੱਪਰ ਕਟਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੇ ਲਾ ਦਿੱਤੇ, ਸਤਿਗੁਰ ਪਲੰਘਾਂ ਉੱਪਰ ਹੈ ਪ੍ਰਕਾਸ਼ ਕਰਾ ਦਿੱਤੇ।
ਗੁਰੂ ਗ੍ਰੰਥ ਦੀ ਸੇਵਾ ਕਰਨੀ ਜੋ ਸਮਝਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਅੰਮ੍ਰਿਤ ਪਾਨ ਕਰਾਉਂਦੇ ਮੰਨਦੇ ਜੋ ਗੁਰਬਾਣੀ ਨੂੰ, ਦਿੰਦੇ ਸ਼ੁਭ ਉਪਦੇਸ਼ ਜੋ ਆਏ ਕੁੱਲ ਪ੍ਰਾਣੀ ਨੂੰ।
ਲੱਖਾਂ ਦੁਨੀਆ ਤਾਈਂ ਗੁਰਮਤਿ ਹੈ ਦਰੜਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਪਈ ਹੋਈ ਜੋ ਦੁਨੀਆ ਵਿੱਚ ਭੁਲੇਖਿਆਂ ਭਰਮਾਂ ਦੇ, ਤੋੜ ਦਿੱਤੇ ਸਭ ਸੰਗਲ ਪਏ ਜੋ ਉਲਟੇ ਕਰਮਾਂ ਦੇ।
ਦੁਖੀਏ ਰਾਜੀ ਕੀਤੇ ਦੇ ਕੇ ਨਾਮ ਦਵਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਸੌ ਸਾਖੀ ਦਾ ਲੇਖ ਆਪਨੇ ਪੂਰਾ ਜੋ ਕਰਿਆ, ਬਾਬਾ ਈਸ਼ਰ ਸਿੰਘ ਦੇ ਸਿਰ ਹੱਥ ਮੇਰਾਂ ਦਾ ਧਰਿਆ।
ਨਾਨਕਸਰ ਦੀ ਜਿੰਨਾ ਨੇ ਹੈ ਠਾਠ ਬਣਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ ਜੀ।
ਹਾਜ਼ਰੀਆਂ ਲਗਵਾਓ ਬੋਲੋ ਸੰਗਤ ਸਾਰੀ ਜੀ, ਬਾਬਾ ਨੰਦ ਸਿੰਘ ਧੰਨ ਕਹੋ ਸਭ ਸੰਗਤ ਸਾਰੀ ਜੀ।
ਦਾਸਨ ਕੇ ਪਤਾ ਰਾਹੀਂ ਹਾਜ਼ਰੀ ਹੈ ਲਗਵਾਈ ਜੀ, ਬਾਬਾ ਸਿੰਘ ਤੇਰੀ ਹੈ ਤਨ ਕੰਨ ਕਮਾਈ ਜੀ, ਬਾਬਾ ਨੰਦ ਸਿੰਘ ਤੇਰੀ ਹੈ ਤਨ ਧਨ ਕਮਾਈ।